ਅੱਜ ਇਹਨਾਂ ਨੇ ਕੀ ਕੀਤਾ ਚੋਰੀ ਕਰਦੀਆਂ ਇਹਨਾਂ ਨੇ ਸ਼ੱਕੇ ਪ੍ਰਸ਼ਾਦਾ ਪਾਣੀ ਹੋਰ ਸੇਵਾਦਾਰਾਂ ਨੂੰ ਇਹ ਹੋ ਗਿਆ ਵੀ ਇਹ ਚੱਲ ਗਏ ਆ ਪਰ ਇਹਨਾਂ ਨੇ ਕੀ ਕਰਿਆ ਇਹ ਜਿਹੜਾ ਰਸਤੇ 'ਚ ਇਹਨਾਂ ਦੇ ਕਮਰਾ ਆਉਂਦਾ ਉਹਦਾ ਗੇਟ ਖੁੱਲਾ ਸੀਗਾ ਭਰਾਡੇ 'ਚ ਪਈ ਸੀ ਦੋ ਬੈਟਰੀ ਤੇ ਇਨਵਰਟਰ ਠੀਕ ਹੈ ਸੇਵਾਦਾਰ ਆਪਣੇ ਪ੍ਰਸ਼ਾਦਾ ਛਕਣ ਲੱਗ ਗਏ ਤਕਰੀਬਨ 12 ਤੋਂ 1 ਵਜੇ ਦਾ ਟਾਈਮ ਸੀਗਾ ਇਹ ਸੇਵਾਦਾਰ ਪ੍ਰਸ਼ਾਦਾ ਛਕਣ ਲੱਗ ਗਏ ਦੋਨੇ ਤਿੰਨੇ ਇੱਕ ਜਣੇ ਨੇ ਪ੍ਰਸ਼ਾਦਾ ਵਰਤਾਇਆ ਦੋ ਜਣੇ ਛਕਣ ਲੱਗ ਗਏ ਤੇ ਉਦੋਂ ਹੋਇਆ ਜੀ ਇਹਨਾਂ ਨੇ ਦੋ ਬੈਟਰੀ ਤੇ ਕਨਵਰਟਰ ਚੱਕ ਕੇ ਜਿਹੜਾ ਆਪਣੇ ਪਿਛਲੇ ਪਾਸੇ ਜਿਹੜੀ ਨੀਵੀਂ ਜਗ੍ਹਾ ਦਰਾਕਟਾਂ ਦੇ ਵਿੱਚ ਉੱਥੇ ਇਹਨਾਂ ਨੇ ਬੈਟਰ ਆ ਇੱਕ ਦੱਬ ਦਿੱਤਾ ਉਦੇ ਉੱਤੇ ਗੁਰੂ ਘਰ ਦਾ ਉੱਥੇ ਬਾਹਰ ਪਿਆ ਸੀ ਜਿਹੜਾ ਗੱਦਾ ਜਾਂ ਪਾਟਿਆ ਜਾ ਉਥੋਂ ਜਾ ਕੇ ਉਹਨੇ ਉੱਥੇ ਢਾਕੇ ਉੱਤੇ ਰੋੜੇ ਰੱਖ ਦਿੱਤੇ ਜਿਹੜਾ ਇੱਕ ਕਨਵਰਟਰ ਤੇ ਬੈਟਰੀ ਸੀ ਉਹ ਇਹਨਾਂ ਦੀ ਆ ਪੱਲੀ ਜੀ ਉਹ ਕਿੱਥੇ ਗਈ ਓਏ ਜਿਹੜੀ ਉਹ ਪੱਲੀ ਜੀ ਇਹਨਾਂ ਦੇ ਗਾਲਜ ਪਾਈ ਹੁੰਦੀ ਆ ਆ ਪਈ ਹਾਂ ਆ ਇਸ ਪੱਲੀ ਦੇ ਵਿੱਚ ਆਹ ਥੋੜੀ ਪੱਲੀ ਨੇ ਫੜਾਈ ਨਾ ਤੁਸੀਂ ਇਸ ਪੱਲੀ ਦੇ ਵਿੱਚ ਇਸ ਪੱਲੀ 'ਚ ਬੈਟਰੀ ਤੇ ਇਨਵਰਟਰ ਪਾ ਕੇ ਤੇ ਉਹ ਇਹਦੇ ਉੱਤੇ ਜਿਹੜੇ ਡਰਾਫਟਾਂ ਦੇ ਵੱਡੇ ਹੋ ਜਾਣੇ ਸੀ ਉਹ ਦੇ ਦਿੱਤੇ ਢਾਕੇ ਅਸੀਂ 2 ਘੰਟਿਆਂ ਦੀ ਮਸ਼ਕੱਤ ਤੋਂ ਬਾਅਦ ਇਹਨਾਂ ਦੀ ਪੈੜ ਦੱਬ ਕੇ ਇਧਰੋਂ ਮਨੀ ਸਿੰਘ ਆ ਗਿਆ ਆਪਣੇ ਖੇਤ ਵਾਲੇ ਪ੍ਰਧਾਨ ਜੀ ਦਾ ਲੜਕਾ ਮਨਜੀਤ ਸਿੰਘ ਨੇ ਆ ਕੇ ਤੇ ਅਸੀਂ ਜਦੋਂ 6 ਜਣੇ ਅਸੀਂ ਲੱਭ ਰਹੇ ਸੀ ਤੇ ਮਨਜੀਤ ਸਿੰਘ ਨੂੰ ਤੇ ਆਪਣੇ ਸੇਵਾਦਾਰ ਕੇਵਲ ਸਿੰਘ ਨੂੰ ਇਹਨਾਂ ਨੂੰ ਉਹ ਪਹਿਲਾਂ ਇੱਕ ਬੈਟਰਾ ਲੱਭ ਗਿਆ ਫਿਰ ਸਾਨੂੰ ਦੂਜੇ ਬੈਟਰਾ ਤੇ ਨਵਟਰ ਵੀ ਲੱਭ ਗਏ ਫਿਰ ਅਸੀਂ ਇਹ ਸੋਚਿਆ ਵੀ ਜਦੋਂ ਇਹਨਾਂ ਨੇ ਬਾਹਰ ਕੱਢ ਕੇ ਰੱਖੇ ਨੇ ਇਹ ਤੇ ਇਹ ਲੈਣ ਵੀ ਜ਼ਰੂਰ ਆਉਣਗੇ ਫਿਰ ਅਸੀਂ ਪਿੰਡ ਦੇ ਨੌਜਵਾਨਾਂ ਨੂੰ ਸੱਦ ਕੇ ਅਸੀਂ 12 15 ਜਣਿਆਂ ਨੇ ਅਸੀਂ ਪਹਿਰਾ ਦਿੱਤਾ ਅਸੀਂ ਸ਼ਾਮ ਨੂੰ 9 ਵਜੇ ਪੁਲਿਸ ਦੇ ਤਕਰੀਬਨ ਅਸੀਂ ਸਾਰੇ ਪਹੁੰਚ ਗਏ ਇੱਥੇ ਪ੍ਰਸ਼ਾਦਾ ਪਾਣੀ ਛਕ ਕੇ ਜਦੋਂ ਅਸੀਂ ਆਏ ਰਾਤ ਨੂੰ ਤਕਰੀਬਨ ਬਲਜੀਤ ਸਿੰਘ ਕਿੰਨੇ ਟਾਈਮ ਸੀਗਾ ਪਰ 12 ਹੋ ਗਈ ਸੀ 12:30 ਹੋ ਗਏ ਸੀ ਤੇ ਕੁਝ ਸੇਵਾਦਾਰ ਆਪਣੇ ਚਾਹ ਜਦੋਂ ਬਰਤਾਉਣ ਵਾਸਤੇ ਗਏ ਉੱਥੇ ਵੀ ਅਸੀਂ ਭਾਈ ਚਾਹ ਬਣਾ ਲਓ ਆਪਾਂ 2 ਵਜੇ ਦੇ ਤੱਕ ਤਾਂ ਆਪਾਂ ਉਹਦੀ ਵੇਟ ਕਰਾਂਗੇ ਹਾਂਜੀ ਹਾਂਜੀ ਤੇ 12:30 ਵਜੇ ਦੇ ਕਰੀਬ ਇਹ ਥ੍ਰੀ-ਵੀਲਰ ਤੇ ਸਾਰਾ 13 ਬੁੜੀਆਂ ਨੇ ਤਕਰੀਬਨ 2-4 ਬੱਚੇ ਨੇ ਉੱਥੋਂ ਥ੍ਰੀ-ਵੀਲਰ ਵਾਲਾ ਇਹ ਕਹਿੰਦੀਆਂ ਅਸੀਂ 500 ਰੁਪਏ ਤੇ ਇਹ ਕਹਿ ਕੇ ਲਿਆਂਗਾ ਵੀ ਅਸੀਂ ਕੋਟਸ਼ਵੀਰ ਜਾਣਾ ਸਾਡਾ ਬੱਚਾ ਮਰ ਗਿਆ ਬੱਚਾ ਮਰ ਗਿਆ ਤੇ 4-5 ਦਿਨ ਪਹਿਲਾਂ ਵੀ ਇਹ ਥ੍ਰੀ-ਵੀਲਰ ਤੇ ਇੱਥੇ ਖੜਾ ਸੀਗਾ ਫੈਕਟਰੀ ਕੋਲੇ ਜਿਹੜੀ ਆਪਣੀ ਗੁਰਦੁਆਰੇ ਦੇ ਕੋਲੇ ਫੈਕਟਰੀ ਆ ਤੇ ਉਹ ਐਂਸੀ ਵੀ ਚੱਲ ਇੱਥੇ ਕਾगज ਲੱਕੜਾ ਜੋਕਦੀਆਂ ਤੇ ਇੱਥੋਂ ਪ੍ਰਸ਼ਾਦਾ ਪਾਣੀ ਛੱਕ ਜਾਂਦੇ ਲੱਕੜਾ ਜਾ ਕੇ ਲੈ ਜਾਂਦੀਆਂ ਉੱਥੋਂ ਉਹਨੂੰ ਸ਼ਾਦਾ ਪਾਣੀ ਛੱਕ ਜਾਂਦੇ ਸਮਾਨਤਾ ਵਾ ਦਿਨੇ ਬਰਾਂਡ ਕਰ ਲਿਆ ਸੀਗਾ ਮੀਨ ਆਜਾ ਭੁਗਤਣਾ ਪਿਆ ਪ੍ਰਸ਼ਾਦਾ ਛਕਾਉਣ ਦਾ ਇਹਨਾਂ ਨੂੰ ਤੇ ਲੱਸੀ ਜਾਂ ਚਾਹ ਪਿਆਉਣ ਦਾ ਤੇ ਆਪਣੇ ਘਰ ਨੂੰ ਇਹ ਗੁਰੂ ਘਰ ਨੂੰ ਹੀ ਪਾਈ ਗੀਆਂ ਆ ਜਿਹੜੀਆਂ ਹੈਗੀਆਂ ਉਹਦੇ ਨਹੀਂ ਕਰਿਆ ਬਈ ਜੀ ਗੱਲ ਇਹੀ ਹੈ ਵੀ ਆਪਾਂ ਇਹਨਾਂ ਤੇ ਦਇਆ ਕਰਦੇ ਆ ਇਹਨਾਂ ਨੂੰ ਚਾਹ ਪਾਣੀ ਪਛਾਦਾ ਗੁਰੂ ਘਰਾਂ ਵਿੱਚ ਸਿਕਾਉਣੇ ਆ ਪਰ ਇਹ ਉਹਦਾ ਖਮਾਜ ਆਪਾਂ ਨੂੰ ਇਹ ਆ ਵੀ ਗੁਰੂ ਘਰਾਂ ਦਾ ਸਾਮਾਨ ਚੱਕ ਕੇ ਇਹ ਬਾਹਰ ਲੱਕ ਹੋ ਜਾਂਦੀਆਂ ਤੇ ਜਾਂ ਚੱਕ ਕੇ ਲੈ ਜਾਂਦੀਆਂ ਨਹੀਂ ਅੱਜ ਇਹ ਦਿਨੇ ਸਾਮਾਨ ਚੱਕਿਆ ਹੋਇਆ ਹੁਣ 12 ਵਜੇ ਦੇ ਕਰੀਬ ਰਾਤ ਨੂੰ ਚੱਕਣ ਵਾਸਤੇ ਆਈਆਂ ਸੀ ਦੇਖੋ ਇਹ 12 13 ਬੁੜੀਆਂ ਨੇ ਦੋ ਤਿੰਨ ਇਹਨਾਂ ਕੋਲ ਜਵਾਕ ਵੀ ਆ ਅੱਜ ਦੋ ਨ ਮੈਟਰੀ ਦੇ ਦਿਨੇ ਚੱਕੇ ਸੀ ਬੈਟਰੀ ਅਸੀਂ ਚੱਕਣ ਵਾਸਤੇ ਹੁਣ ਰਾਤ ਨੂੰ 12 ਵਜੇ ਸਾਰੀਆਂ ਆਟੋ ਚਲਾ ਕੇ ਲੈ ਕੇ ਆਈਆਂ ਸੀਗੀਆਂ ਤੇ ਅਸੀਂ ਪਹਿਰੇ ਦੇ ਹੋਣ ਦੇ ਨਾਤੇ ਤੇ ਇਹਨਾਂ ਨੂੰ 12:30 ਵਜੇ ਕਰੀਬ ਆਟੋ ਨੂੰ ਇੱਕ ਵਾਰੀ ਗਾਂਢ ਪਾ ਕੇ ਲੈ ਗਏ ਜੌਂਸਨ ਤਰੋਂਦੀ ਵੱਲ ਦੁਬਾਰਾ ਵਾਪਸ ਮੁੜ ਕੇ ਆਏਗਾ ਤਾਂ ਅਸੀਂ ਇਹਨਾਂ ਨੂੰ ਘੇਰ ਕੇ ਰੋਕਿਆ ਇਹਨਾਂ ਨੂੰ ਰੋਕਣ ਤੋਂ ਬਾਅਦ ਇਹਨਾਂ ਨੂੰ ਇਹ ਮਾਲ ਇੱਥੇ ਆ ਕੇ ਮੰਨੀਆਂ ਹਾਂ ਦੱਸ ਮਾਤਾ ਕਿੰਨੇ ਬੈਟਰੀ ਕਿੰਨੇ ਇਨਵਰਟਰ ਸੀਗੇ ਆ ਮੂੰਹ ਦਿਖਾ ਦੇ ਦੱਸੋ ਬੋਲੋ ਬੋਲੋ ਕਰਾਂ ਬੈਟਰੀ ਬੋਲ ਕਿੰਨੇ ਆ ਕਿੰਨੇ ਆ ਦੋ ਦੋ ਬੈਟਰੀ ਇਨਵਰਟਰ ਇੱਕ ਕਿਸੇ ਇੱਕ ਮਹੀਨਾ ਦਿਨੇ ਦਿਨੇ ਕਿਉਂ ਚੱਕਾ ਕਿੰਨੇ ਕਿੰਨੇ ਕੌਣ ਕੌਣ ਸੀ ਆ ਸਾਰੀਆਂ ਸੀਗੀਆਂ ਸਾਰੀਆਂ ਸਾਰੀਆਂ ਨਹੀਂ ਸਾਰਾ ਤੁਸੀਂ ਇਹੀ ਕੰਮ ਕਰਦੋਂ ਰੋਜ਼ ਨਾ ਨਾ ਜੀ ਨਾ ਨਾ ਜੀ ਕਿਉਂ ਇੱਥੇ ਗੁਰੂਗੱਦ ਵਿੱਚ ਪਹਿਲਾਂ ਸਗਾ ਚੱਕਾਗਾ ਚਾਰ ਪੰਜ ਦਿਨ ਹੋਗੇ ਉਹ ਵੀ ਤੁਸੀਂ ਚੱਕੇਗਾ ਕਰੀਆਂ ਤੁਸੀਂ ਉਹ ਕੌਣ ਚੱਕੇ ਲਗੇ ਤੁਸੀਂ ਤਾਂ ਕਿਹਾ ਤੁਸੀਂ 12:30 ਵਜੇ ਰਾਤ ਨੂੰ ਇਹ 12 ਜਿਹੜਾ ਬੁੜੀ ਨੂੰ ਕਿ ਤੁਸੀਂ ਆਟੋ ਲੈ ਕੇ ਇਹੀ ਚੋਰੀ ਚੋਰੀ ਕਰਦੇ ਫਿਰਦੇ ਹੋ ਕਰੋ ਛੇ ਜਿੱਤੀ ਮੰਦਗਾਂ ਦੀ ਆਟੋ ਤੇ ਉੱਤਰ ਦੇ ਨਾਲ ਸੀ ਮੱਛਾ ਰੋਕ ਕੇ ਆਦੋ ਇਹਨਾਂ ਨੂੰ ਤਾਰ ਕੇ ਲੈ ਕੇ ਗੁਰੂਗਰਾ ਸਾਹਿਬ ਵਿੱਚ ਲੈ ਕੇ ਆਂਦਾ ਜਾ ਉਹ ਹੈ ਨਾ ਜਦੋਂ ਇਹ ਪੰਮਾ ਸਿੰਘ ਆਟੋ ਦਿੱਤਾ ਇਹ ਬਾਅਦ ਚ ਹੋਇਆ ਪਹਿਲਾਂ ਇਹ ਉੱਥੋਂ ਜਿੱਥੇ ਆਪਣਾ ਬੈਂਡਰਾ ਤੇ ਸੀ ਗੁਰਦੁਆਰੇ ਦੀ ਦਰਖਤਾਂ ਦੇ ਕੋਲੋਂ ਹਾਂਜੀ ਹਾਂਜੀ ਉਹ ਬੈਂਡਰੇ ਦੇ ਕੋਲੇ ਇਹ ਜਾ ਕੇ ਜਦੋਂ ਇਹ ਲੱਦਣ ਲੱਗੀਆਂ ਮੰਨ ਕੇ ਚੱਲ ਜਦੋਂ ਉੱਥੇ ਉਹ ਬੈਂਡਰੇ ਤੇ ਸਮਾਨ ਚੱਕਣਾਂਗਾ ਫਿਰ ਕਾਬੂ ਕਰ ਗਿਆ ਬਿਲਕੁਲ ਹੁਣ ਜੀ ਪੁਲਿਸ ਕੋਰਸ਼ਵੀ ਪੁਲਿਸ ਨੂੰ ਫੋਨ ਕੀਤਾ ਹੋਇਆਗਾ ਤੇ ਪੁੱਛ ਸਕਿਆ ਸਾਰੇ ਪੁੱਛ ਨੂੰ ਫੜਾਵਾਂਗੇ ਤੇ ਬੇਨਤੀ ਇਹ ਹੈ ਪਿੰਡਾਂ ਵਿੱਚ ਇਹਨਾਂ ਨੂੰ ਕਾगज ਜਾਂ ਚੁਕਣ ਦੇ ਬਾਨੇ ਇੱਕ ਬੋਤਲ ਇਕੱਠਾ ਬਾਨੇ ਨੂੰ ਪਿੰਡਾਂ ਵਿੱਚ ਨਾ ਬਣਨ ਦੇਵੇ ਪੰਚਾਇਤਾਂ ਨੂੰ ਵੀ ਬੇਨਤੀ ਹੈ ਵੀ ਇਹਨਾਂ ਨੂੰ ਪਿੰਡਾਂ ਵਿੱਚ ਬਣਨ ਨੂੰ ਰੋਕੋ ਵੇ ਇਹਨਾਂ ਨੇ ਗਿਆਰਾਂ ਕਰਿਆ ਕਰੋ ਗੁਰੂ ਘਰ ਵਿੱਚ ਲੰਗਰ ਹੈ ਗਰੀਬ ਨੂੰ ਲੰਗਰ ਛਕਾ ਦਿਓ ਕੱਲੇ ਲਾਂਗਰੀ ਨਾ ਬਣ ਕੇ ਰਹੋ ਕੱਲ ਨੂੰ ਇਹ ਬਿਆਦਵੀ ਕਰਨੀ ਹੈ ਅੱਜ ਇਹਨਾਂ ਨੇ ਚੋਰੀ ਕੀਤੀ ہوئی ਹੈ ਵੱਡੀ ਗੱਲ ਸਾਰੇ ਇਹ ਵੱਡੀ ਗੱਲ ਇਹ ਹੈ ਵੀ ਹੁਣ ਇਹ ਹੈ ਸਾਰੀਆਂ ਬੁੜੀਆਂ ਇਹਨਾਂ ਦੇ ਨਾਲ ਬੱਚੇ ਆ ਜੇ ਕੋਈ ਹੁਣ ਬੰਦਾ ਹੋਵੇ ਤਾਂ ਅਸੀਂ ਦੀ ਕੋਈ ਕੁੱਟਮਾਰ ਕਰਕੇ ਜਾਂ ਕੋਈ ਅਸੀਂ ਇਹਨਾਂ ਨੂੰ ਇਹਨਾਂ ਨੂੰ ਸਖਤੀ ਨਾਲ ਵੀ ਪੁੱਛ ਲਗੇ ਹੁਣ ਪੁੱਛਦੇ ਪੁੱਛਦੇ ਬਾਕੀ ਰਹੀ ਪੁੱਛਦਾ ਮੰਨੀ ਗਈਆਂ ਇਹ ਦੋ ਅੱਗ ਸੱਤ ਨਹੀਂ ਰੰਗਾਂ ਆ ਤੁਹਾਡਾ ਸਮਾਂ ਤਾਂ ਮੰਨੀ ਗਈਆਂ ਪਰ ਜਿਹੜਾ ਅੱਗੇ ਪਿੱਛੇ ਚੋਰੀਆਂ ਕੀਤਾ ਚਲੋ ਆਪੇ ਪੁਰਸਕਾਰ ਵੀ ਕਰੂਗੀ ਹੁਣ ਬੰਦਾ ਹੋਵੇ ਤਾਂ ਦੋ ਛੇਤਰ ਲ ਬੇਨਤੀ ਹੈ ਬਈ ਪੰਚਾਇਤਾਂ ਵਾਲੇ ਵੀ ਤੇ ਗੁਰੂ ਘਰਾਂ ਵਾਲੇ ਵੀ ਇਨ੍ਹਾਂ ਖਿਲਾਫ ਮਤੇ ਪਾ ਕੇ ਇਨ੍ਹਾਂ ਨੂੰ ਪਿੰਡਾਂ ਵਿੱਚ ਵੜਨ ਤੋਂ ਰੋਕੋ ਤੇ ਇਨ੍ਹਾਂ ਤੇ ਜਿਆਦਾ ਵਿਆਦੀ ਭਾਵਨਾ ਨਾ ਰੱਖਿਆ ਕਰੋ ਬੈਜੀ ਖਾਲਸਾ ਬੇਨਤੀ ਭਤਈ